ਅਨੇਕਾਂ ਪੰਛੀਆਂ, ਕਾਵਾਂ ਆਦਿ ਦੀਆਂ ਜੂਨੀਆਂ ਵੀ ਧਾਰਨ ਕੀਤੀਆਂ। ਇਹਨਾਂ ਦੀ ਵੀ ਵੱਡੀ ਉਮਰ ਮੰਨੀ ਜਾਂਦੀ। ਇਸ ਨਾਨਕ ਤੇ ਪਹਿਲੇ ਫਿਰਤ ਫਿਰਤ ਬਹੁਤੇ ਜੁਗ ਹਾਰੇ, ਮਾਨਸ ਦੇਹ ਲਹੀ ਨਾਨਕ ਕਹਿਤ ਮਿਲਣ ਕੀ ਵਰੀਆ ਸਿਮਰਤ ਕਹਾਂ ਨਹੀਂ। ਨਾਨਕ ਦੇ ਤੇ ਪਹਿਲੇ ਇਸੇ ਤਰ੍ਹਾਂ ਅਨੇਕਾਂ ਯੁੱਗ ਇਸ ਹੋਰ ਜੋਨੀਆਂ ਵਿੱਚ ਫਿਰਦੇ ਫਿਰਦੇ ਨੂੰ ਬਤੀਤ ਹੋ ਗਏ ਹਨ। ਸਾਹਿਬ ਦਸਮ ਪਾਤਸ਼ਾਹ ਮਾਲਵੇ ਦੀ ਧਰਤੀ ਨੂੰ ਪਵਿੱਤਰ ਕਰ ਰਹੇ ਹਨ। ਉਹਨਾਂ ਸਮਿਆਂ ਦੇ ਵਿੱਚ ਮਾਲਵੇ ਦੇ ਵਿੱਚ ਬੜੇ ਜੰਗਲਾਤ ਹੁੰਦੇ, ਭਾਵੇਂ ਸਾਰੇ ਦੇਸ਼ ਵਿੱਚ ਸਾਡੇ ਬਹੁਤੇ ਜੰਗਲਾਤ ਹੁੰਦੇ ਸੀ। ਸੋ ਉਦੋਂ ਆਪ ਜੀ ਜੀਵਾਂ ਦੇ ਉਧਾਰ ਵਾਸਤੇ ਅਖੇਰ ਬਿਰਤ ਕਰਦੇ ਨੇ, ਸ਼ਿਕਾਰ ਖੇਲਿਆ, ਜੀਵਾਂ ਦਾ ਉਧਾਰ ਕਰਦੇ ਹੁੰਦੇ। ਇੱਕ ਦਿਨ ਇਸੇ ਤਰ੍ਹਾਂ ਫੇਰ ਬਿਰਤ ਚੜੇ, ਉੱਚੀ ਉੱਚੀ ਆਵਾਜ਼ ਆ ਰਹੀ ਤਿੱਤਰ ਦੇ ਬੋਲਣ ਦੀ। ਉਹਨੂੰ ਸੁਣ ਕੇ ਗੁਰੂ ਜੀ ਨੇ ਇਹ ਦੋ ਪੰਕਤੀਆਂ ਉੱਚੀ ਸੁਰ ਵਿੱਚ ਪੜ੍ਹੀਆਂ। ਭੂਮੀਆਂ ਭੂਮ ਉੱਪਰ ਨਿਤ ਲੂਜੈ, ਭੂਮੀਆਂ ਭੂਮ ਉੱਪਰ ਨਿਤ ਲੂਜੈ। ਛੋੜ ਚਲੇ ਤ੍ਰਿਸ਼ਨਾ ਨਹੀਂ ਬੂਝੈ, ਛੋੜ ਚਲੇ ਤ੍ਰਿਸ਼ਨਾ ਨਹੀਂ ਬੂਝੈ। ਭੂਮੀਆਂ ਭੂਮ ਉੱਪਰ ਨਿਤ ਲੂਜੈ, ਛੋੜ ਚਲੇ ਤ੍ਰਿਸ਼ਨਾ ਨਹੀਂ ਬੂਝੈ। ਜ਼ਮੀਨ ਵਾਸਤੇ ਲੜਾਈਆਂ ਪੜਾਈਆਂ ਕਰਦਾ, ਪਰ ਛੱਡ ਕੇ ਵੀ ਚਲਿਆ ਗਿਆ, ਅਜੇ ਤੱਕ ਤ੍ਰਿਸ਼ਨਾ ਨਹੀਂ ਦੂਰ ਹੋਈ। ਇਹ ਪੰਕਤੀਆਂ ਸੁਣ ਕੇ ਸਿੱਖਾਂ ਅਰਜ਼ ਕੀਤੀ, ਗਰੀਬ ਨਵਾਜ਼ ਕਿਸ ਪ੍ਰਥਾ ਹੈ ਹਜ਼ੂਰ ਨੇ ਪੜ੍ਹੀਆਂ? ਕਹਿਣਗੇ ਸੁਣੋ ਕੰਨ ਦੇ ਕੇ, ਇੱਕ ਤਿੱਤਰ ਉੱਚੀ ਉੱਚੀ ਬੋਲਦੇ ਹੈ, ਇਹ ਤਿੱਤਰ ਇੱਕ ਅੱਖ ਤੋਂ ਕਾਣਾ ਹੈ, ਇਹ ਕਿਸੇ ਮੌਕੇ ਇਸ ਦੇਸ਼ ਦਾ ਰਾਜਾ ਸੀ। ਉਸ ਸਰੀਰ ਨੂੰ ਛੱਡ ਕੇ ਅਨੇਕਾਂ ਸਰੀਰ ਪਸ਼ੂ ਪੰਛੀਆਂ ਦੇ ਧਾਰਨ ਕੀਤੇ। ਹੁਣ ਤਿੱਤਰ ਦੀ ਜੋਨੀ ਪਿਆ ਹੋਇਆ, ਇਹ ਇੱਕ ਅੱਖ ਵਾਲਾ ਉੱਚੀ ਹੋ ਕੇ ਲੈ ਲੈ ਬੋਲਦੇ ਆ ਵੀ ਮੈਂ ਕਿਸੇ ਮੌਕੇ ਇਸ ਦੇਸ਼ ਦਾ ਰਾਜਾ ਸੀ, ਅਜੇ ਤੱਕ ਤ੍ਰਿਸ਼ਨਾ ਨਹੀਂ ਦੂਰ ਹੋਈ। ਤ੍ਰਿਸ਼ਨਾ ਨਾਲ ਹੀ ਚਲੀ ਜਾਂਦੀ ਹੈ, ਹੋਰ ਜੋਨੀਆਂ ਵਿੱਚ ਵੀ ਨਾਲ ਹੀ ਜਾਂਦੀ। ਹੁਣ ਇਹ ਜਦੋਂ ਕਿਹਾ ਹਜ਼ੂਰ ਨੇ ਹੁਕਮ ਕੀਤਾ ਇਸ ਨੂੰ ਜਿਉਂਦੇ ਨੂੰ ਫੜੋ।
ਬੜੇ ਘਣੇ ਜੰਗਲ ਵਿੱਚ ਵੱਡੇ ਵੱਡੇ ਝਾੜ ਹੋਣ ਜਿੱਥੇ ਜਿਉਂਦਾ ਫੜਨਾ ਤਿੱਤਰ ਕਿਤਨਾ ਔਖਾ। ਪਰ ਖਾਲਸੇ ਨੇ ਕਮਰ ਕਸੇ ਕਰ ਲਏ, ਬੜੀਆਂ ਮੁਸ਼ਕਲਾਂ ਦੇ ਨਾਲ ਸਰੀਰ ਬਸਤਰ ਫਟ ਕੇ ਧਜੀਆਂ ਹੋ ਗਏ, ਪਰ ਉਸ ਤਿੱਤਰ ਨੂੰ ਜਿਉਂਦੇ ਨੂੰ ਫੜਿਆ। ਜਿਸ ਵਕਤ ਫੜਿਆ ਤਾਂ ਇਸ ਹੀ ਕੱਖ ਤੋਂ ਕਹਿਣਾ ਕਹਿਣ ਲੱਗੇ ਅਨੇਕਾਂ ਜਨਮ ਇਸ ਨੇ ਧਾਰਨ ਕੀਤੇ ਹਨ। ਸੋ ਇਸ ਤਰੀਕੇ ਸੇ ਤ੍ਰਿਸ਼ਨਾ ਅਜੇ ਵੀ ਦੂਰ ਨਹੀਂ। ਸਾਧ ਸੰਗਤ ਉਸ ਥਾਂ ਅੱਜ ਬਠਿੰਡੇ ਦੀ ਸੜਕ ਜਿਹੜੀ ਪਟਿਆਲੇ ਤੋਂ ਬਠਿੰਡੇ ਨੂੰ ਜਾਂਦੀ, ਉਹਦੇ ਉੱਪਰ ਤਿੱਤਰ ਸਾਹਿਬ ਨਾਮ ਕਰਕੇ ਗੁਰਦੁਆਰਾ ਹੈ ਇਸ ਯਾਦ ਦੇ ਵਿੱਚ। ਇਉਂ ਕਰਕੇ ਅਨੇਕਾਂ ਜਨਮ ਇਹ ਪਸ਼ੂ ਪੰਛੀਆਂ ਦੇ ਮਾਨਵ ਸਰੀਰ ਤੋਂ ਧਾਰਨ ਕਰਦਾ ਚਲਾ ਆਇਆ ਹੈ।